ਰਾਧੇ ਰਾਧੇ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਸਰਵਾਇਕਲ ਪੇਨ ਲਈ ਮਸਾਜ ਦੱਸੂੰਗੀ, ਜਿਹਦੇ ਨਾਲ ਆਪਣੀ ਜਿਹੜੀ ਗਰਦਨ ਦੀ ਜਕੜਨ ਹੈ ਉਹ ਵੀ ਦੂਰ ਹੋਊਗੀ। ਤੁਸੀਂ ਰਿਲੈਕਸੇਸ਼ਨ ਲਈ ਵੀ ਇਹ ਮਸਾਜ ਕਰ ਸਕਦੇ ਹੋਗੇ। ਦੇਖੋ, ਤੁਸੀਂ ਕੋਈ ਵੀ ਆਇਲ ਲੈ ਲੈਣਾ ਹੈ, ਕੋਕੋਨਟ ਆਇਲ ਲੈ ਲਓ, ਤਿਲ ਦਾ ਤੇਲ ਲੈ ਲਓ, ਸਰਸੋਂ ਦਾ ਤੇਲ ਲੈ ਲਓ, ਜਿਹੜਾ ਮਰਜ਼ੀ ਤੇਲ ਲਓ। ਪਹਿਲਾਂ ਉਹਨੂੰ ਹਲਕਾ ਹਲਕਾ ਫੈਲਾ ਲੈਣਾ ਗਾ। ਤੇਲ ਨੂੰ ਅੱਛੀ ਤਰ੍ਹਾਂ ਫੈਲਾ ਕੇ ਉਸ ਤੋਂ ਬਾਅਦ ਆਪਾਂ ਮਸਾਜ ਸਟਾਰਟ ਕਰਾਂਗੇ। ਜਿਹੜੀ ਮਸਾਜ ਹੈ ਉਹ ਪਹਿਲਾਂ ਅਪਵਰਡ ਆਪਾਂ ਆਪਣੇ ਹੱਥਾਂ ਨੂੰ ਉੱਪਰ ਨੂੰ ਲੈ ਕੇ ਜਾਣਾਗਾ। ਆਰਾਮ ਦੇ ਨਾਲ, ਹਲਕੇ ਜਿਹੇ ਪ੍ਰੈਸ਼ਰ ਦੇ ਨਾਲ ਤੁਸੀਂ ਆਪਣੇ ਹੱਥਾਂ ਨੂੰ ਉੱਪਰ ਵੱਲ ਲੈ ਕੇ ਜਾਓ। ਸੈਂਟਰ ਰੀੜ੍ਹ ਦੀ ਹੱਡੀ ਕੋਲੋਂ ਹੈਂਡ ਰੱਖੋ ਔਰ ਗਰਦਨ ਦੇ ਅੰਦਰ ਵਾਲੀ ਸਾਈਡ ਲੈ ਕੇ ਜਾਓ। ਇੱਦਾਂ ਤੁਸੀਂ ਤਿੰਨ ਚਾਰ ਵਾਰ ਰਿਪੀਟਡ ਇਹ ਪਰਫਾਰਮ ਕਰਨਾ ਤੁਹਾਨੂੰ। ਗਰਦਨ ਦੀ ਸਾਈਡਸ ਦੇ ਵਿੱਚੋਂ ਆਪਾਂ ਨੇ ਮਸਾਜ ਕਰਨੀ ਹੈ। ਇਹ ਸਰਵਾਈਕਲ ਦੇ ਕਾਰਨ ਆਪਣੀ ਜਿਹੜੀ ਗਰਦਨ ਦੀਆਂ ਨਸਾਂ ਨੇ ਕਾਫੀ ਜਕੜ ਜਾਂਦੀਆਂ ਨੇਗੀਆਂ। ਇੱਦਾਂ ਬਹੁਤ ਜ਼ਿਆਦਾ ਰਿਲੈਕਸੇਸ਼ਨ ਮਿਲਦਾ ਹੈਗਾ। ਇਹਨੂੰ ਪਹਿਲਾਂ ਆਪਾਂ ਇੱਕ ਸਾਈਡ ਕਰਾਂਗੇ, ਫਿਰ ਦੂਸਰੀ ਸਾਈਡ ਕਰਾਂਗੇ। ਤੁਸੀਂ ਪੰਜ ਪੰਜ ਮਿੰਟ ਅੱਛੀ ਤਰ੍ਹਾਂ ਮਸਾਜ ਕਰੋ ਦੋਨੋਂ ਸਾਈਡ। ਦੇਖੋ ਧਿਆਨ ਨਾਲ ਕਿੱਦਾਂ ਤੁਸੀਂ ਹੈਂਡ ਪੋਜੀਸ਼ਨ ਰੱਖਣੀ ਹੈ। ਸੈਂਟਰ ਦੇ ਵਿੱਚ ਜਿਹੜਾ ਆਪਣਾ ਸਰਵਾਈਕਲ ਦੇ ਕਾਰਨ ਸਵੈਲਿੰਗ ਆ ਜਾਂਦੀ ਹੈ, ਹੰਪ ਬਣ ਜਾਂਦਾ ਹੈ, ਉਹਨੂੰ ਤੁਸੀਂ ਰਾਊਂਡ ਸਰਕਲ ਦੇ ਵਿੱਚ ਮਸਾਜ ਦੇਣੀ ਹੈਗੀ। ਆਪਣੇ ਹੱਥ ਦੀ ਗ੍ਰਿਪ ਬਣਾ ਲੈਣੀ ਹੈ ਅੱਛੀ ਤਰੀਕੇ ਦੇ ਨਾਲ। ਫਿਰ ਆਪਾਂ ਰੀੜ੍ਹ ਦੀ ਹੱਡੀ ਦੇ ਸਾਈਡਸ ਦੇ ਉੱਪਰ ਉੱਪਰ ਨੂੰ ਲੈ ਕੇ ਜਾਵਾਂਗੇ ਔਰ ਪ੍ਰੈਸ਼ਰ ਪੁਆਇੰਟ ਨੂੰ ਪ੍ਰੈਸ ਕਰਾਂਗੇ ਬਿਲਕੁਲ ਹੀ ਆਪਣੀ ਹੇਅਰ ਲਾਈਨ ਦੇ ਨੀਚੇ। ਇੱਥੇ ਸਰਵਾਈਕਲ ਦੇ ਪੁਆਇੰਟਸ ਹੁੰਦੇ ਨੇ, ਉਹਨਾਂ ਨੂੰ ਆਪਾਂ ਪ੍ਰੈਸ ਕਰਨਾ ਹੈਗਾ। ਹਲਕਾ ਹਲਕਾ ਦਬਾ ਦੇਣਾ ਉਹਨਾਂ ਦੇ ਉੱਪਰ। ਬਹੁਤ ਜ਼ਿਆਦਾ ਐਕਸੈਸਿਵ ਤੁਸੀਂ ਪ੍ਰੈਸ਼ਰ ਨਹੀਂ ਦੇਣਾ ਹੈਗਾ। ਜਿੰਨਾ ਕੁ ਪ੍ਰੈਸ਼ਰ ਆਪਣਾ ਕਸਟਮਰ, ਕੋਈ ਵੀ ਭੈਣ ਭਰਾ ਅੱਗੇ ਬੈਠਾ ਟੋਲਰੇਟ ਕਰ ਸਕਦਾ, ਉਨਾ ਕੁ ਪ੍ਰੈਸ਼ਰ ਆਪਾਂ ਹੈਂਡਸ ਦਾ ਦੇਣਾ। ਲਾਈਟ ਹੈਂਡ ਦੇ ਨਾਲ ਆਪਾਂ ਸਲਾਈਡ ਕਰਦੇ ਹੋਏ ਰੀੜ੍ਹ ਦੀ ਹੱਡੀ ਦੇ ਸਾਈਡਸ ਤੋਂ ਨੀਚੇ ਆਉਣਾ ਹੈਗਾ। ਫਿਰ ਹਲਕਾ ਹਲਕਾ ਆਪਾਂ ਪ੍ਰੈਸ਼ਰ ਦਿੰਦੇ ਹੋਏ ਅਪਵਰਡ ਜਾਵਾਂਗੇ, ਉੱਪਰ ਵੱਲ ਨੂੰ ਜਾਵਾਂਗੇ। ਦੇਖੋ ਧਿਆਨ ਨਾਲ ਕਿਸ ਤਰ੍ਹਾਂ ਹੈਂਡ ਪੋਜੀਸ਼ਨ ਹੈ। ਰੀੜ੍ਹ ਦੀ ਹੱਡੀ ਨੂੰ ਤੁਸੀਂ ਕਦੇ ਨਹੀਂ ਦਬਾਉਣਾ ਹੈਗਾ। ਹਮੇਸ਼ਾ ਜਿਹੜੀ ਮਸਾਜ ਹੈ ਉਹ ਸਾਈਡਸ 'ਚੋਂ ਹੁੰਦੀ ਹੈਗੀ, ਕਦੇ ਵੀ ਹੱਡੀ ਤੇ ਪ੍ਰੈਸ਼ਰ ਨਹੀਂ ਦੇਣਾ ਚਾਹੀਦਾ।
ਆਰਾਮ ਨਾਲ ਨੀਚੇ ਵੱਲ ਆਓ। ਇਹ ਤੁਸੀਂ ਪੰਜ ਚਾਰ ਵਾਰ ਲਗਾਤਾਰ ਰਿਪੀਟ ਕਰ ਸਕਦੇ ਹੋ। ਬੈਕ ਦੇ ਉੱਪਰ ਅੱਠ ਬਣਾ ਰਹੇ ਹਾਂ ਆਪਾਂ, ਜਿਹਦੇ ਨਾਲ ਮਸਲਸ ਜਿਹੜੇ ਹੈਗੇ ਨੇ ਬੈਕ ਦੇ ਰਿਲੈਕਸ ਹੋ ਜਾਣਗੇ। ਹਲਕਾ ਜਿਹਾ ਪ੍ਰੈਸ਼ਰ ਦਿੰਦੇ ਹੋਏ ਅੱਗੇ ਵੱਲ। ਇਹ ਜਿਹੜੀ ਮਸਾਜ ਹੈ ਬਹੁਤ ਹੀ ਜ਼ਿਆਦਾ ਰਿਲੈਕਸਿੰਗ ਮਸਾਜ ਹੈ, ਬਹੁਤ ਜ਼ਿਆਦਾ ਰਿਲੈਕਸੇਸ਼ਨ ਮਿਲਦਾ ਇਹਦੇ ਨਾਲ। ਸਰਵਾਇਕਲ ਪੇਨ ਨੂੰ, ਗਰਦਨ ਦੇ ਵਿੱਚ ਅਕੜਾਅ ਹੋ ਜਾਂਦਾ ਹੈ, ਆਪਾਂ ਨੀਵੀਂ ਪਾ ਕੇ ਕਾਫੀ ਦੇਰ ਤੱਕ ਕੰਮ ਕਰਦੇ ਰਹਿੰਦੇ ਹਾਂ, ਉਹਦੇ ਕਾਰਨ ਵੀ ਆਪਣੀ ਨੈਕ 'ਚ ਪੇਨ ਹੋਣ ਲੱਗ ਜਾਂਦੀ ਹੈ, ਬੈਕ 'ਚ ਪੇਨ ਹੋਣ ਲੱਗ ਜਾਂਦੀ ਹੈ, ਉਹਦੇ ਤੋਂ ਵੀ ਕਾਫੀ ਜ਼ਿਆਦਾ ਸਹੀ ਰਹਿੰਦੀ ਹੈ ਇਹ ਮਸਾਜ। ਹਲਕਾ ਹਲਕਾ ਦਬਾ ਕੇ ਪਿੰਚ ਕਰਦੇ ਹੋਏ ਸਾਈਡ ਤੇ ਜਾ ਰਹੇ ਹਾਂ ਆਪਾਂ। ਅਪ ਵੱਲ ਨੂੰ ਮਸਾਜ ਦੇਣੀ ਹੈ ਨੈਕ ਨੂੰ ਅੱਛੇ ਤਰੀਕੇ ਦੇ ਨਾਲ। ਹਾਂਜੀ, ਦੇਖੋ ਮਸਾਜ ਨੂੰ ਤੁਸੀਂ ਧਿਆਨ ਨਾਲ ਉਸੇ ਤਰੀਕੇ ਦੇ ਨਾਲ ਪਰਫਾਰਮ ਕਰਿਓ। ਵੀਡੀਓ ਤੁਹਾਡੀ ਕੰਮ ਦੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤਾਂ ਕਿ ਕਿਸੇ ਦੀ ਤਕਲੀਫ ਵਿੱਚ ਇਹ ਵੀਡੀਓ ਕੰਮ ਆ ਸਕਦੀ ਹੈ। ਨੈਕ ਦੇ ਉੱਪਰ ਤੋਂ ਲੈ ਕੇ ਆਪਾਂ ਸ਼ੋਲਡਰ ਤੱਕ ਦਬਾ ਕੇ ਹਲਕਾ ਹਲਕਾ ਨੀਚੇ ਲੈ ਕੇ ਆਉਣਾ। ਤੁਸੀਂ ਇਹਨਾਂ ਨੂੰ ਬਾਹਾਂ ਮਤਲਬ ਬਾਜੂ ਤੱਕ ਵੀ ਲਿਜਾ ਸਕਦੇ ਹੋ। ਹਾਂਜੀ, ਜੇਕਰ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਮੈਂ ਵਧੀਆ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਵਾਂ। ਧੰਨਵਾਦ ਜੀ।